ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਸਭ ਦਾ ਦਾਸ ਤੇ YouTube channel music teacher ਤੇ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦਾ ਕਿ ਆਪ ਸਭ ਚੜ੍ਹਦੀ ਕਲਾ 'ਚ ਹੋਵੋਗੇ। ਗੁਰੂ ਸਾਹਿਬ ਕਿਰਪਾ ਕਰਨ, ਸਭਨਾਂ ਨੂੰ kirtan ਦੀਆਂ ਅਨਮੋਲ ਦਾਤਾਂ ਬਖਸ਼ਿਸ਼ ਕਰਨ। ਆਓ ਸਾਰੇ ਆਪਾਂ ਅੱਜ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਦਾ ਗਾਇਨ ਕੀਤਾ ਹੋਇਆ ਸ਼ਬਦ, ਜੋ ਕਿ ਉਹਨਾਂ ਨੇ ਬਹੁਤ ਹੀ ਪਿਆਰ ਭਰੀ ਰਸਨਾ ਦੇ ਨਾਲ ਉਚਾਰਨ ਕੀਤਾ ਸੀ, ਅੱਜ ਵੀ ਕਰਦੇ ਨੇ। ਸ੍ਰੀ ਰਾਗ ਦੇ ਵਿੱਚ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਦਾ ਇਹ ਸ਼ਬਦ ਹੈ ਗੁਰੂ ਗ੍ਰੰਥ ਸਾਹਿਬ ਦੇ ਅੰਗ ਉਨਤਾਲੀ ਦੇ ਉੱਤੇ, ਅਤੇ ਭਾਈ ਸਾਹਿਬ ਨੇ ਇਹਨੂੰ ਤਾਲ ਕਹਿਰਵਾਂ ਦੇ ਵਿੱਚ ਉਚਾਰਨ ਕੀਤਾ ਹੋਇਆ ਹੈ। ਸ਼ਬਦ ਹੈ ਮੇਰੇ ਸਤਿਗੁਰਾ ਮੈਂ ਤੁਝ ਬਿਨ ਅਵਰ ਨਾ ਕੋਏ। ਵੀਰਾਂ ਦੇ ਸਕੇਲ ਡੀ ਸ਼ਾਰਪ ਤੋਂ, ਸੀ ਸ਼ਾਰਪ ਤੋਂ ਅਤੇ ਭੈਣਾਂ ਦੇ ਸਕੇਲ ਜੀ ਸ਼ਾਰਪ ਤੋਂ, ਤਿੰਨ ਸਕੇਲ ਇਸ ਵੀਡੀਓ ਵਿੱਚ ਆਪ ਜੀ ਦੇਖੋਗੇ। ਮੈਂ ਸਾਰੇ ਸਕੇਲਾਂ ਤੋਂ ਆਪ ਜੀ ਨੂੰ ਗਾਇਨ ਕਰਨ ਦਾ ਤਰੀਕਾ ਦੱਸਾਂਗਾ। ਬਣੇ ਰਹਿਣਾ ਜੀ ਵੀਡੀਓ ਤੋਂ ਅੰਤ ਤੱਕ ਦੇਖਣਾ। ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਨਾ ਜੀ ਜੇ ਵੀਡੀਓ ਪਸੰਦ ਆਵੇ। ਆਓ ਸਾਰੇ ਪਹਿਲਾਂ ਆਪਾਂ ਸ਼ਬਦ ਨੂੰ ਸਿੱਖਦੇ ਹਾਂ, ਗਾਉਂਦੇ ਹਾਂ ਅਤੇ ਉਸ ਤੋਂ ਬਾਅਦ ਸਿੱਖਾਂਗੇ ਜੀ। ਮੇਰੇ ਸਤਿਗੁਰਾ ਮੈਂ ਤੁਝ ਬਿਨ ਅਵਰ ਨਾ ਕੋਇ, ਮੇਰੇ ਸਤਿਗੁਰਾ ਮੈਂ ਤੁਝ ਬਿਨ ਅਵਰ ਨਾ ਕੋਇ। ਹਮ ਮੂਰਖ ਮੁਗਧ ਸ਼ਰਨਾਗਤੀ, ਕਰ ਕਿਰਪਾ ਮਿਲੇ ਹਰ ਸੋਇ। ਹਮ ਮੂਰਖ ਮੁਗਧ ਸ਼ਰਨਾਗਤੀ, ਕਰ ਕਿਰਪਾ ਮਿਲੇ ਹਰ ਸੋਇ। ਮੇਰੇ ਸਤਿਗੁਰਾ ਮੈਂ ਤੁਝ ਬਿਨ ਅਵਰ ਨਾ ਕੋਇ। ਮੈਂ ਮਨ ਤਨ ਬਿਰਹੋਂ ਅਤ ਅਗਲਾ, ਕੋਈ ਆਣ ਮਿਲਾ ਆਏ। ਮੈਂ ਮਨ ਤਨ ਬਿਰਹੋਂ ਅਤ ਅਗਲਾ, ਕਿਉ ਪ੍ਰੀਤਮ ਮਿਲੇ ਘਰ ਆਏ।
ਜਾ ਦੇਖਾ ਪ੍ਰਭ ਆਪਣਾ, ਪ੍ਰਭ ਦੇਖੇ ਦੁਖ ਜਾਏ। ਜਾਏ ਪੁੱਛਾ ਤਿਨਾ ਸੱਜਣਾ, ਜਾਏ ਪੁੱਛਾਂ ਤਿਨਾ ਸੱਜਣਾ, ਪ੍ਰਭ ਕਿਤ ਬਿਧ ਮਿਲੈ ਮਿਲਾਇ। ਮੇਰੇ ਸਤਿਗੁਰਾ, ਮੈਂ ਤੁਝ ਬਿਨ ਅਵਰ ਨ ਕੋਇ। ਮੇਰੇ ਸਤਿਗੁਰਾ, ਮੈਂ ਤੁਝ ਬਿਨ ਅਵਰ ਨ ਕੋਇ। ਸਤਿਗੁਰ ਦਾਤਾ ਹਰਿ ਨਾਮ ਕਾ, ਪ੍ਰਭ ਆਪ ਮਿਲਾਵੈ ਸੋਇ। ਸਤਿਗੁਰ ਹਰਿ ਪ੍ਰਭ ਬੁਝਿਆ, ਗੁਰ ਜੇਵਡ ਅਵਰ ਨ ਕੋਇ। ਹਉ ਗੁਰ ਸਰਣਾਈ ਪੈ ਪਵਾਂ, ਗੁਰ ਸਰਣਾਈ ਪੈ ਪਵਾਂ, ਕਰ ਦਇਆ ਮੇਰੇ ਪ੍ਰਭ ਸੋਇ। ਮੇਰੇ ਸਤਿਗੁਰਾ, ਮੈਂ ਤੁਝ ਬਿਨ ਅਵਰ ਨ ਕੋਇ। ਆਓ ਜੀ ਆਪਾਂ ਹੁਣ ਸ਼ਬਦ ਸਿੱਖਦੇ ਹਾਂ। ਆਪਾਂ ਇਹਦਾ ਗਾਇਨ ਕਿਸ ਤਰ੍ਹਾਂ ਕੀਤਾ। ਪਹਿਲਾਂ ਡੀ ਸ਼ਾਰਪ ਤੋਂ ਸਕੇਲ ਤੋਂ ਵੀਰ ਦੇਖ ਲੈਣ। ਸੁਰ ਦੇ ਵਿੱਚ ਲੱਗਣੇ ਨੇ ਜੀ, ਗਾ ਕੋਮਲ ਲੱਗਣਾ ਹੈ ਅਤੇ ਮਾ ਪਾ ਦਾ ਵੀ ਕੋਮਲ ਲੱਗਣਾ ਹੈ। ਅੰਤਰੇ ਦੇ ਵਿੱਚ ਕਿਉਂਕਿ ਹਰੇਕ ਅੰਤਰੇ ਤਿੰਨ ਲਾਈਨਾਂ ਨੇ, ਤਾਂ ਜਿਹੜੀ ਤੀਜੀ ਲਾਈਨ ਹੈ ਉਹ ਗਾ ਸ਼ੁੱਧ ਉਹਦੇ ਵਿੱਚ ਵਰਤਿਆ ਜਾਏਗਾ। ਮੈਂ ਦੱਸਾਂਗਾ ਕਿਸ ਤਰ੍ਹਾਂ। ਆਓ ਜੀ ਆਪਾਂ ਸੁਣੀਏ, ਇੱਥੋਂ ਸ਼ੁਰੂ ਕਰਨਾ। ਮੇਰੇ ਸਤਿਗੁਰਾ, ਮੈਂ ਤੁਝ ਬਿਨ ਅਵਰ ਨ ਕੋਇ। ਮੇਰੇ ਸਤਿਗੁਰਾ, ਮੈਂ ਤੁਝ ਬਿਨ ਅਵਰ ਨ ਕੋਇ। ਹਮ ਮੂਰਖ, ਦੇਖੋ ਅਸਥਾਈ ਜੋੜ ਕਿੰਨਾ ਹੈ? ਹਮ ਮੂਰਖ ਮੁਗਧ ਸਰਣਾਗਤੀ। ਫਿਰ ਦੇਖੋ ਜੀ, ਹਮ ਮੂਰਖ ਮੁਗਧ ਸਰਣਾਗਤੀ, ਕਰ ਕਿਰਪਾ ਮਿਲੇ ਹਰ ਸੋਇ। ਮੇਰੇ ਸਤਿਗੁਰਾ ਮੈਂ ਤੁਝ ਬਿਨ ਅਵਰ ਨਾ ਕੋਇ। ਮੈਂ ਪੀਸ ਵਜਾਇਆ ਸੀ। ਅੱਗੇ ਅੰਤਰਾ ਹੈ ਜੀ। ਮੈਂ ਮਨ ਤਨ ਬਿਰਹੋਂ ਅਤ ਅਗਲਾ। ਫਿਰ ਦੇਖੋ, ਮੈਂ ਮਨ ਤਨ ਬਿਰਹੋਂ ਅਤ ਅਗਲਾ। ਇੱਥੇ ਤੱਕ ਬੋਲ ਕੇ ਫਿਰ ਰੇ ਤੇ ਆ ਜਾਣਾ। ਕਿਉ ਪ੍ਰੀਤਮ ਮਿਲੈ ਘਰ ਆਏ, ਕਿਉ ਪ੍ਰੀਤਮ ਮਿਲੈ ਘਰ ਆਏ। ਅਗਲੀ ਲਾਈਨ ਵੀ ਇਸੇ ਤਰ੍ਹਾਂ। ਜਾ ਦੇਖਾ ਪ੍ਰਭ ਆਪਣਾ, ਪ੍ਰਭ ਦੇਖੇ ਦੁਖ ਜਾਏ। ਇਹ ਤੀਜੀ ਲਾਈਨ ਤੇ ਕਨਵਰਟ ਹੋ ਜਾਣਾ। ਜਾਏ ਪੁੱਛਾਂ, ਗਾ ਗਾ ਸ਼ੁੱਧ ਲਗਾ ਕੇ, ਜਾਏ ਪੁੱਛਾਂ ਤੇਨਾ ਸੱਜਣਾ, ਜਾਏ ਪੁੱਛਾਂ ਤੇਨਾ ਸੱਜਣਾ, ਪ੍ਰਭ ਕਿਤ ਬਿਧ ਮਿਲੇ ਮਿਲਾਏ। ਮੇਰੇ ਸਤਿਗੁਰਾ। ਇਦਾਂ ਕਰਕੇ ਅਸਥਾਈ ਤੇ ਵਾਪਸ ਆ ਜਾਓਗੇ ਜੀ। ਸਾਰੇ ਅੰਤਰੇ ਇਸੇ ਤਰ੍ਹਾਂ ਲੱਗਣੇ ਨੇ, ਤਿੰਨ ਤਿੰਨ ਲਾਈਨਾਂ ਦੇ ਅੰਤਰੇ ਨੇ। ਤੀਜੀ ਲਾਈਨ ਹੈ ਜਿਹੜੀ ਆਪ ਜੀ ਨੂੰ ਮੈਂ ਦੱਸ ਦਿੱਤੀ ਕਿਸ ਤਰ੍ਹਾਂ ਬੋਲਣੀ ਹਰੇਕ ਅੰਤਰੇ 'ਚ। ਦੋ ਅੰਤਰੇ ਮੈਂ ਇਸ ਸ਼ਬਦ ਦੇ ਗਾਏ ਨੇ, ਆਪ ਜੀ ਨੇ ਉਹ ਦੋ ਅੰਤਰੇ ਸੁਣ ਕੇ ਜਾਂ ਭਾਈ ਸਾਹਿਬ ਦਾ ਓਰੀਜਨਲ ਗਾਇਨ ਕੀਤਾ ਹੋਇਆ ਆਪ ਜੀ ਨੇ ਸੁਣ ਕੇ ਉਹਦੇ ਨਾਲ ਨਾਲ ਸ਼ਬਦ ਨੂੰ ਗਾਉਣਾ ਸਿੱਖਣਾ ਜੀ। ਹੁਣ ਪਹਿਲੇ ਕਾਲੇ ਵਾਲੇ ਵੀਰ ਜਿਨ੍ਹਾਂ ਦਾ ਸਕੇਲ ਪਹਿਲਾ ਕਾਲਾ ਹੈ ਉਹ ਦੇਖ ਲੈਣ, ਇੱਥੋਂ ਸ਼ੁਰੂ ਹੋਣਾ ਜੀ। ਮੇਰੇ ਸਤਿਗੁਰਾ ਮੈਂ ਤੁਝ ਬਿਨ ਅਵਰ ਨਾ ਕੋਇ, ਮੇਰੇ ਸਤਿਗੁਰਾ ਮੈਂ ਤੁਝ ਬਿਨ ਅਵਰ ਨਾ ਕੋਇ।
ਦੋ ਵਾਰੀ ਬੋਲ ਕੇ ਫਿਰ ਪਾ ਤੋਂ ਹਮ ਮੂਰਖ ਮੁਗਧ ਸਰਣਾਗਤੀ। ਫਿਰ ਦੇਖੋ ਹੌਲੀ ਹੌਲੀ, ਹਮ ਮੂਰਖ ਮੁਗਧ ਸਰਣਾਗਤੀ, ਕਰ ਕਿਰਪਾ ਮਿਲੇ ਹਰ ਸੋਇ। ਮੇਰੇ ਸਤਿਗੁਰਾ ਮੈਂ ਤੁਛ ਬਿਨ ਅਵਰ ਨ ਕੋਇ। ਮੇਰੇ ਸਤਿਗੁਰਾ ਮੈਂ ਤੁਛ ਬਿਨ ਅਵਰ ਨ ਕੋਇ। ਉਸ ਤੋਂ ਬਾਅਦ ਪੀਸ ਦੇਖੋ ਜੀ। ਮੈਂ ਮਨ ਤਨ ਬਿਰਹੋਂ ਅਤ ਅਗਲਾ, ਕਿਉ ਪ੍ਰੀਤਮ ਮਿਲੈ ਘਰ ਜਾਏ। ਮੈਂ ਮਨ ਤਨ ਬਿਰਹੋਂ ਅਤ ਅਗਲਾ, ਕਿਉ ਪ੍ਰੀਤਮ ਮਿਲੈ ਘਰ ਆਏ। ਜਾ ਦੇਖਾਂ ਪ੍ਰਭ ਆਪਣਾ, ਪ੍ਰਭ ਦੇਖੇ ਦੁਖ ਜਾਏ। ਦੋ ਲਾਈਨਾਂ ਬੋਲ ਕੇ ਇੱਕ ਤਰੀਕੇ ਨਾਲ ਫਿਰ ਗਾਸ਼ ਉੱਤੇ ਆ ਜਾਣਾ ਜੀ। ਜਾਏ ਪੁੱਛਾਂ ਤੇਨਾ ਸੱਜਣਾ, ਜਾਏ ਪੁੱਛਾਂ ਤੇਨਾ ਸੱਜਣਾ, ਪ੍ਰਭ ਕਿਤ ਬਿਥ ਮਿਲੇ ਮਿਲਾਏ। ਫਿਰ ਦੇਖੋ, ਪ੍ਰਭ ਕਿਤ ਬਿਥ ਮਿਲੇ ਮਿਲਾਏ। ਮੇਰੇ ਸਤਿਗੁਰਾ ਮੈਂ ਤੁਝ ਬਿਨ ਅਵਰ ਨ ਕੋਏ। ਉਸ ਤੋਂ ਬਾਅਦ ਜੀ ਅੰਤਰੇ ਮੈਂ ਜਿਸ ਤਰ੍ਹਾਂ ਆਪ ਜੀ ਨੂੰ ਗਾ ਕੇ ਦਿਖਾਏ ਨੇ, ਉਸੇ ਤਰ੍ਹਾਂ ਆਪ ਜੀ ਨੇ ਇਸੇ ਤਰ੍ਹਾਂ ਹੀ ਅੰਤਰੇ ਲਗਾ ਲੈਣੇ। ਭੈਣਾਂ ਦੇਖ ਲੈਣ, ਭੈਣਾਂ ਜਿਨ੍ਹਾਂ ਦਾ ਸਕੇਲ ਜੀ ਸ਼ਾਰਪ ਹੈ, ਚੌਥਾ ਕਾਲਾ, ਉਹ ਦੇਖ ਲੈਣ। ਮੇਰੇ ਸਤਿਗੁਰਾ ਮੈਂ ਤੁਝ ਬਿਨ ਅਵਰ ਨ ਕੋਇ, ਮੇਰੇ ਸਤਿਗੁਰਾ ਮੈਂ ਤੁਝ ਬਿਨ ਅਵਰ ਨ ਕੋਇ। ਪਾ ਨੀਚੇ ਵਾਲਾ ਲੈ ਲੈਣਾ। ਹਮ ਮੂਰਖ ਮੁਗਧ ਸਰਨਾਗਤੀ, ਹਮ ਮੂਰਖ ਮੁਗਧ ਸਰਨਾਗਤੀ, ਕਰ ਕਿਰਪਾ ਮਿਲੇ ਹਰ ਸੋਇ। ਮੇਰੇ ਸਤਿਗੁਰਾ ਮੈਂ ਤੁਝ ਬਿਨ ਅਵਰ ਨ ਕੋਇ। ਉਸ ਤੋਂ ਬਾਅਦ ਅੰਤਰੇ ਤੇ ਆ ਜਾਂਗੇ ਜੀ ਆਪਾਂ। ਮੈਂ ਮਨ ਤਨ ਬਿਰਹੋਂ ਅਤ ਅਗਲਾ, ਕਿਉ ਪ੍ਰੀਤਮ ਮਿਲੈ ਘਰ ਆਏ। ਮੈਂ ਮਨ ਤਨ ਬਿਰਹੋਂ ਅਤ ਅਗਲਾ, ਕਿਉ ਪ੍ਰੀਤਮ ਮਿਲੈ ਘਰ ਆਏ। ਜਾ ਦੇਖਾਂ ਪ੍ਰਭ ਆਪਣਾ, ਪ੍ਰਭ ਦੇਖੇ ਦੁਖ ਜਾਏ। ਜਾਏ ਪੁੱਛਾਂ, ਤੀਜੀ ਲਾਈਨ ਅੰਤਰੇ ਦੀ ਹਰੇਕ ਦੀ ਇੱਥੇ ਹੀ ਆਣੀ ਹੈ। ਜਾਏ ਪੁੱਛਾਂ ਤੇ ਨਾ ਸੱਜਣਾ, ਜਾਏ ਪੁੱਛਾਂ ਤੇ ਨਾ ਸੱਜਣਾ, ਪ੍ਰਭ ਕਿਤ ਬਿਧ ਮਿਲੈ ਮਿਲਾਇ। ਪ੍ਰਭ ਕਿਤ ਬਿਧ ਮਿਲੈ ਮਿਲਾਇ। ਮੇਰੇ ਸਤਿਗੁਰਾ ਮੈਂ ਤੁਝ ਬਿਨ ਅਵਰ ਨ ਕੋਇ। ਲਓ ਜੀ, ਆਪ ਜੀ ਨੇ ਭੈਣਾਂ ਨੂੰ ਬੇਨਤੀ, ਆਪ ਜੀ ਨੇ ਇਸ ਸਕੇਲ ਤੋਂ ਗਾਇਨ ਕਰਨਾ, ਤਾਂ ਮੈਂ ਆਪ ਜੀ ਨੂੰ ਤਰੀਕਾ ਦੱਸ ਦਿੱਤਾ ਕਿੰਨਾਂ ਸੁਰਾਂ ਦੇ ਉੱਤੇ ਇਹਨੂੰ ਸ਼ਬਦ ਨੂੰ ਗਾਇਆ ਜਾਏਗਾ। ਸੋ ਆਪ ਜੀ ਨੂੰ ਵੀਡੀਓ ਚੰਗੀ ਲੱਗੇ ਤਾਂ ਆਪ ਜੀ ਨੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ, ਸਬਸਕ੍ਰਾਈਬ ਜ਼ਰੂਰ ਕਰਨਾ। ਜਿਹੜੇ ਪਹਿਲੀ ਵਾਰ ਵੀਡੀਓ ਨੂੰ ਦੇਖ ਰਹੇ ਨੇ ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਉਮੀਦ ਕਰਦਾ ਕਿ ਆਪ ਜੀ ਨੂੰ ਵੀਡੀਓ ਪਸੰਦ ਆਈ ਹੋਵੇਗੀ। ਕਿਸੇ ਨੇ ਕੋਈ ਵੀ ਸ਼ਬਦ ਸਿੱਖਣਾ ਹੋਵੇ, ਮੈਨੂੰ ਕਮੈਂਟ ਬਾਕਸ ਵਿੱਚ ਕਮੈਂਟ ਜ਼ਰੂਰ ਕਰਕੇ ਦੱਸਣਾ। ਆਪ ਜੀ ਨੂੰ ਵਾਰੀ ਆਉਣ ਦੇ ਉੱਤੇ ਆਪ ਜੀ ਦਾ ਸ਼ਬਦ ਮੈਂ ਕਮੈਂਟ ਦੇ ਵਿੱਚ ਨਾਮ ਬੋਲ ਕੇ ਅੱਗੇ ਤੋਂ ਵੀਡੀਓ ਪਾਇਆ ਕਰਾਂਗਾ। ਕਿਸ ਵੀਰ ਨੇ, ਭੈਣ ਨੇ ਕਮੈਂਟ ਕੀਤਾ, ਮੈਂ ਉਹਦਾ ਨਾਮ ਵੀ ਜ਼ਰੂਰ ਬੋਲਿਆ ਕਰਾਂਗਾ, ਮੈਂਸ਼ਨ ਕਰਿਆ ਕਰਾਂਗਾ ਜੀ। ਆਪ ਜੀ ਦਾ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।